ਬਿਨਾਂ ਫੀਸ ਤੋਂ ਵਕੀਲ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੌਣ ਬਿਨਾਂ ਫੀਸ ਤੋਂ ਵਕੀਲ ਲੈ ਸਕਦਾ ਹੈ, ਕਿਵੇਂ ਲੈ ਸਕਦਾ ਹੈ, ਕਿੱਥੋਂ ਲੈ ਸਕਦਾ ਹੈ, ਕਿਹੜੇ-ਕਿਹੜੇ ਕਾਨੂੰਨਾਂ ਦੇ ਤਹਿਤ ਬਿਲਕੁਲ ਫ੍ਰੀ ਦੇ ਵਿੱਚ ਵਕੀਲ ਮਿਲਦਾ ਹੈ, ਬਿਨਾਂ ਕੋਈ ਖਰਚ ਕੀਤਿਆਂ, ਬਿਨਾਂ ਕੋਈ ਪੈਸਾ ਦਿੱਤਿਆਂ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਖਰਚਾ ਨਹੀਂ, ਨਾ ਕੋਈ ਕੋਰਟ ਫੀਸ, ਨਾ ਕੋਈ ਕਾਗਜ਼ਾਂ ਦਾ ਖਰਚਾ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੌਣ-ਕੌਣ ਹੱਕਦਾਰ ਨੇ ਜਿਹੜੇ ਬਿਲਕੁਲ ਫ੍ਰੀ ਦੇ ਵਿੱਚ ਮੁਫਤ ਕਾਨੂੰਨੀ ਸਹਾਇਤਾ ਲੈ ਸਕਦੇ ਨੇ, ਬਿਲਕੁਲ ਫ੍ਰੀ ਦੇ ਵਿੱਚ ਵਕੀਲ ਕਰ ਸਕਦੇ ਨੇ। ਇਹ ਇੱਕ ਬਹੁਤ ਹੀ ਮਹੱਤਵਪੂਰਨ ਹੱਕ ਹੈਗਾ ਜਿਹੜਾ ਸੰਵਿਧਾਨ ਨੇ ਸਾਨੂੰ ਦਿੱਤਾ ਹੈਗਾ। ਕਈ ਕਾਨੂੰਨਾਂ ਦੇ ਵਿੱਚ ਕਲੀਅਰਲੀ ਲਿਖਿਆ ਹੋਇਆ ਹੈ, ਜਿਵੇਂ ਮੇਨ ਤਾਂ ਜਿਹੜਾ ਸਾਡਾ ਭਾਰਤ ਦਾ ਸੰਵਿਧਾਨ ਹੈ, ਉਸ ਦੇ ਬਾਰੇ 'ਚ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਆਰਟੀਕਲ ਦੇ ਵਿੱਚ ਲਿਖਿਆ ਹੋਇਆ ਹੈ। ਤੇ ਇੱਕ ਜਿਹੜਾ ਸਪੈਸ਼ਲ ਕਾਨੂੰਨ ਵੀ ਬਣਿਆ ਹੋਇਆ ਹੈ ਲੀਗਲ ਸਰਵਿਸਿਜ਼ ਅਥਾਰਟੀ ਐਕਟ, ਤੇ ਇੱਕ ਹੁਣ ਜਿਹੜਾ ਨਵਾਂ ਕਾਨੂੰਨ ਆਇਆ ਸੀਗਾ B N S S, short ਦੇ ਵਿੱਚ B N S S ਕਹਿ ਦਿੰਦੇ ਆ, ਤੇ ਫੁੱਲ ਫਾਰਮ ਹੈਗੀ ਹੈ Bharatiya Nagarik Suraksha Sanhita. ਦੋ ਹਜ਼ਾਰ ਤੇਈ ਦੇ ਵਿੱਚ ਇਹ ਜਿਹੜਾ ਬਿੱਲ ਆਇਆ, ਚੌਵੀ ਦੇ ਵਿੱਚ ਕਾਨੂੰਨ ਲਾਗੂ ਹੋ ਗਿਆ। ਤੇ ਇਸ ਤੋਂ ਪਹਿਲਾਂ ਜਿਹੜਾ ਇਸ ਦੀ ਜਗ੍ਹਾ ਤੇ ਸੀ ਆਰ ਪੀ ਸੀ ਹੈਗਾ ਸੀਗਾ, ਕ੍ਰਿਮੀਨਲ ਪ੍ਰੋਸੀਜਰ ਕੋਡ, ਤੇ ਇੱਕ ਜਿਹੜਾ ਸਿਵਲ ਦਾ ਕਾਨੂੰਨ ਹੈਗਾ C P C, civil procedure code, ਤੇ ਹੋਰ ਵੀ ਕਈ ਕਾਨੂੰਨ ਹੈਗੇ ਨੇ ਜਿਨ੍ਹਾਂ ਦੇ ਵਿੱਚ ਕਲੀਅਰਲੀ ਲਿਖਿਆ ਹੋਇਆ ਹੈ ਕਿ ਬਿਲਕੁਲ ਫ੍ਰੀ ਦੇ ਵਿੱਚ ਮੁਫਤ ਕਾਨੂੰਨੀ ਸਹਾਇਤਾ ਮਿਲ ਸਕਦੀ ਹੈਗੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਰਤ ਦੇ ਸੰਵਿਧਾਨ ਨੇ ਇਸ ਨੂੰ ਇੱਕ ਮੁੱਢਲਾ ਅਧਿਕਾਰ ਬਣਾਇਆ ਗਿਆ ਅਤੇ ਕਈ ਕਾਨੂੰਨ ਨੇ ਜਿਹੜੇ ਇਸ ਦੀ ਗਰੰਟੀ ਵੀ ਦਿੰਦੇ ਨੇਗੇ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਜੋ ਕਿਸੇ ਜ਼ਰੂਰਤਮੰਦ ਦੀ ਹੈਲਪ ਹੋ ਸਕੇ। Free legal aid ਦੇ ਉੱਤੇ ਅਸੀਂ ਪਹਿਲਾਂ ਵੀ ਇੱਕ ਦੋ ਵਾਰੀ ਵੀਡੀਓ ਬਣਾ ਚੁੱਕੇ ਆਂਗੇ ਤੇ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਉਹ ਵੀਡੀਓ ਵੀ ਜਾ ਕੇ ਦੇਖ ਸਕਦੇ ਹੋਗੇ। ਕਨਸਟੀਟਿਊਸ਼ਨ ਦੇ ਵਿੱਚ ਇਸ ਦੀ ਜੜ ਹੈਗੀ ਹੈ। ਕਨਸਟੀਟਿਊਸ਼ਨ ਤੋਂ ਲੈ ਕੇ ਕੋਰਟ ਲੈਵਲ ਤੱਕ ਇੱਕ ਇੱਕ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਸ ਦੇ ਵਿੱਚ ਜਿਵੇਂ ਫ੍ਰੀ ਦੇ ਵਿੱਚ ਵਕੀਲ ਮਿਲਦਾ ਹੈ, ਕੋਈ ਕੋਰਟ ਫੀਸ ਨਹੀਂ, ਕੇਸ ਡਰਾਫਟ ਕਰਨਾ ਵਕੀਲ ਨੇ, ਤਿਆਰ ਕਰਨਾ, ਕੋਈ ਐਫੀਡੈਵਿਟ ਨੇ, ਅਨੈਕਸਚਰ ਨੇ, ਸਰਟੀਫਾਈਡ ਕਾਪੀਜ਼ ਨੇ, ਤੇ ਇਹਦੇ ਵਿੱਚ ਸਲਾਹ ਵੀ ਸ਼ਾਮਲ ਹੈਗੀ, ਐਡਵਾਈਸ ਹੈ ਜਿਹੜੀ। ਬਾਕੀ ਲੋਕ ਅਦਾਲਤਾਂ ਦੇ ਵਿੱਚ ਜਿਹੜਾ ਮੁਫਤ ਦੇ ਵਿੱਚ ਨਿਪਟਾਰਾ ਹੁੰਦਾ ਹੈਗਾ, ਤੇ ਇੱਥੋਂ ਤੱਕ ਕਿ ਜਿਹੜਾ ਪੀੜਤ ਵਿਅਕਤੀ ਹੁੰਦਾ ਹੈ, ਭਾਵੇਂ ਕੋਈ ਲੇਡੀ ਹੈ, ਬੰਦਾ ਹੈ, ਕੋਈ ਵੀ ਬੱਚਾ ਹੈ, ਬਜ਼ੁਰਗ ਹੈ, ਕੋਈ ਵੀ ਹੈ, ਉਸ ਨੂੰ ਕੰਪਨਸੇਸ਼ਨ ਵੀ ਮਿਲਦੀ ਹੈਗੀ। ਜੇ ਕੋਈ ਵਿਚਾਰਾ ਵੈਸੇ ਹੀ ਫਸ ਜਾਂਦਾ ਹੈਗਾ, ਪੀੜਤ ਹੁੰਦਾ ਜੇ ਕੋਈ, ਤੇ ਜੇਲ੍ਹ ਦੇ ਵਿੱਚ ਜਿਹੜੇ ਕੈਦੀ ਹੁੰਦੇ ਨੇ ਉਹਨਾਂ ਦੇ ਲਈ ਵੀ ਮੁਫਤ ਕਾਨੂੰਨੀ ਸਹਾਇਤਾ ਦਾ ਪ੍ਰਬੰਧ ਹੈਗਾ।
ਇਹ ਕੋਈ ਇਹ ਨਹੀਂ ਹੈਗਾ ਕਿ ਇਹ ਇੱਕ ਚੈਰਿਟੀ ਹੈ, ਦਾਨ ਹੈ, ਇਹ ਇੱਕ ਕਾਨੂੰਨੀ ਹੱਕ ਹੈ ਜਿਹੜਾ ਕਿ ਕਾਨੂੰਨ ਦੇ ਵਿੱਚ ਲਿਖਿਆ ਗਿਆ ਹੈ ਤੇ ਸਰਕਾਰ ਵੱਲੋਂ ਇਹ ਦਿੱਤਾ ਜਾਂਦਾ ਹੈਗਾ। ਜਿਹੜੀ ਹੈਲਪ ਹੈ, legal aid ਹੈ ਜਿਹੜੀ, ਕਨਸਟੀਟਿਊਸ਼ਨ ਆਫ ਇੰਡੀਆ ਜਿਹੜਾ ਸਾਡਾ ਸਾਡਾ ਭਾਰਤ ਦਾ ਜਿਹੜਾ ਸੰਵਿਧਾਨ ਹੈ, ਉਸ ਦੇ ਵਿੱਚ ਇਸ ਦੀ ਜੜ੍ਹ ਹੈ। ਭਾਰਤ ਦੇ ਸੰਵਿਧਾਨ ਦੇ ਤਿੰਨ ਆਰਟੀਕਲ ਨੇ ਜਿਹੜੇ ਬਹੁਤ ਹੀ ਇੰਪੋਰਟੈਂਟ ਨੇ, ਇਸ ਹੱਕ ਨੂੰ, ਇਸ ਅਧਿਕਾਰ ਨੂੰ ਬਿਨਾਂ ਸ਼ਰਤ ਗਰੰਟੀ ਦਿੰਦੇ ਨੇਗੇ। ਇੱਕ ਤਾਂ ਜਿਹੜਾ ਆਰਟੀਕਲ ਇਕੱਈ ਹੈ, ਇੱਕੀ, ਬਹੁਤ ਹੀ ਇੰਪੋਰਟੈਂਟ ਆਰਟੀਕਲ ਮੰਨਿਆ ਜਾਂਦਾ, right to life and personal liberty. Supreme Court ਨੇ ਕਈ ਵਾਰੀ ਇਹ ਕਿਹਾ ਕਿ ਇਨਸਾਫ ਤੱਕ ਪਹੁੰਚ ਹੈ ਜਿਹੜੀ, ਨਿਆਂ ਤੱਕ ਪਹੁੰਚ ਹੈ, ਉਹ ਆਰਟੀਕਲ ਇਕੱਈ ਦਾ ਹਿੱਸਾ ਹੈ। ਇਸ ਦਾ ਮਤਲਬ ਇਹ ਹੈ ਕਿ ਜੇ ਕੋਈ ਪੈਸੇ ਪੈਸੇ ਦੇ ਕੇ, ਫੀਸ ਦੇ ਕੇ ਪ੍ਰਾਈਵੇਟ ਵਕੀਲ ਨਹੀਂ ਕਰ ਸਕਦਾ, ਤਾਂ ਜਿਹੜਾ ਰਾਜ ਹੈ, ਸਟੇਟ ਹੈ, ਕਹਿਣ ਤੋਂ ਭਾਵ ਜਿਹੜੀ ਸਰਕਾਰ ਹੈ, ਉਸ ਨੂੰ ਮੁਫਤ ਦੇ ਵਿੱਚ ਵਕੀਲ ਮੁਹੱਈਆ ਕਰਵਾਊਗੀ। ਆਰਟੀਕਲ ਉਣਤਾਲੀ ਹੈ ਜਿਹੜਾ, ਉਨਤਾਲੀ A, promotion of justice and free legal aid, ਇਹ ਵੀ free legal aid ਦੀ ਜਿਹੜੀ ਸਾਨੂੰ ਇੱਕ ਇਹ ਜਿਹੜੀ ਡਾਇਰੈਕਟ ਪ੍ਰੋਵੀਜ਼ਨ ਹੈਗੀ ਹੈ ਕਨਸਟੀਟਿਊਸ਼ਨ ਦੇ ਵਿੱਚ। ਜਿਹੜੀ ਸਰਕਾਰ ਹੈ ਜਾਂ ਜਿਹੜਾ ਰਾਜ ਹੈ, ਉਹ ਇਸ ਗੱਲ ਨੂੰ ਯਕੀਨੀ ਬਣਾਊਗਾ ਕਿ ਕੋਈ ਵੀ ਵਿਅਕਤੀ ਪੈਸੇ ਦੀ ਕਮੀ ਦੇ ਕਾਰਨ, ਗਰੀਬ ਹੋਣ ਦੇ ਕਾਰਨ ਨਿਆਂ ਤੋਂ ਵਾਂਝਾ ਨਾ ਰਹੇ। ਇਹ ਨਾ ਹੋਵੇ ਕਿ ਜੇ ਉਹਦੇ ਕੋਲੇ ਵਕੀਲ ਕਰਨ ਲਈ ਫੀਸ ਨਹੀਂ, ਪੈਸੇ ਨਹੀਂ, ਕਿ ਉਹ ਕੇਸ ਹੀ ਨਾ ਲੜ ਸਕੇ, ਇਨਸਾਫ ਹੀ ਨਾ ਉਹਨੂੰ ਮਿਲੇ, ਨਿਆਂ ਨਾ ਮਿਲੇ। Free legal aid ਜਿਹੜੀ ਸਰਵਿਸ ਹੈ, ਇਹ ਸਾਰਿਆਂ ਦੇ ਲਈ ਹੈ ਤੇ ਇੱਕ ਇਕੁਅਲ ਜਸਟਿਸ, ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਸਾਰਿਆਂ ਦੇ ਲਈ ਬਰਾਬਰ ਨਿਆਂ ਹੈਗਾ, ਇਹ ਸਰਕਾਰ ਦੀ, ਸਟੇਟ ਦੀ ਜ਼ਿੰਮੇਵਾਰੀ ਵੀ ਹੈ, ਡਿਊਟੀ ਵੀ ਹੈ। ਇਸ ਆਰਟੀਕਲ ਉਣਤਾਲੀ ਏ ਦੇ ਨਤੀਜੇ ਵਜੋਂ ਹੀ ਜਿਹੜਾ ਇਹ ਲੀਗਲ ਸਰਵਿਸਿਜ਼ ਅਥਾਰਟੀ ਐਕਟ ਹੈ, ਉਹ ਬਣਾਇਆ ਗਿਆ। ਤੇ ਇੱਕ ਜਿਹੜੇ ਆਰਟੀਕਲ ਜੇ ਅਸੀਂ ਚੌਦਾਂ ਦੀ ਵੀ ਗੱਲ ਕਰੀਏ, ਚੌਦਾਂ ਦੀ, ਤੇ ਇੱਕ ਜਿਹੜਾ ਹੋਰ ਆਰਟੀਕਲ ਹੈ ਬਾਈ ਦੋ ਵਨ ਬਾਈ, ਇਹ ਦੋ ਆਰਟੀਕਲਜ਼ ਨੇ, ਇਹ ਵੀ ਪ੍ਰੋਟੈਕਸ਼ਨ ਦਿੰਦੇ ਨੇਗੇ। ਚੌਦਾਂ ਜਿਹੜਾ ਉਹ ਇਕੁਐਲਿਟੀ ਬਿਫੋਰ ਲਾਅ, ਕਿ ਕਾਨੂੰਨ ਦੇ ਸਾਹਮਣੇ ਸਾਰੇ ਬਰਾਬਰ ਨੇ, ਤੇ ਜਿਹੜਾ ਬਾਈ ਵਨ ਹੈ, ਅਰੈਸਟ ਹੋਣ ਤੇ ਜਿਹੜਾ ਵਕੀਲ ਦਾ ਹੱਕ ਹੈਗਾ, ਇਸ ਦੇ ਨਾਲ ਇਹ ਸੰਬੰਧਿਤ ਨੇ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇੰਟਰਨੈਟ ਤੇ ਜਾ ਕੇ ਪੜ੍ਹ ਸਕਦੇ ਹੋ ਜਾਂ YouTube ਤੇ ਜਾ ਕੇ ਇਸ ਦੇ ਨਾਲ ਸੰਬੰਧਿਤ ਹੋਰ ਵੀਡੀਓਜ਼ ਵੀ ਦੇਖ ਸਕਦੇ ਹੋਗੇ। ਲੀਗਲ ਸਰਵਿਸਿਜ਼ ਅਥਾਰਟੀ ਐਕਟ ਬਣਿਆ ਹੋਇਆ, ਇਹ ਉੱਨੀ ਸੌ ਸਤਾਸੀ ਦੇ ਵਿੱਚ ਬਣਿਆ ਸੀਗਾ। ਇਹ ਮੁੱਖ ਕਾਨੂੰਨ ਹੈ ਜਿਸ ਨੇ ਮੁਫਤ ਕਾਨੂੰਨੀ ਸਹਾਇਤਾ ਦਾ ਰਾਸ਼ਟਰੀ ਤੰਤਰ ਬਣਾਇਆ ਗਾ ਤੇ ਸਟਰਕਚਰ ਜਿਵੇਂ ਬਣਿਆ ਹੋਇਆ ਹੈ, ਜਿਹਨੂੰ ਅਸੀਂ ਸ਼ਾਰਟ ਦੇ ਵਿੱਚ ਐਲ ਐਸ ਏ ਵੀ ਕਹਿ ਦਿੰਦੇ ਆਂਗੇ। ਜਿਵੇਂ ਸ਼ਾਰਟ ਫਾਰਮ ਅਸੀਂ ਕਈ ਯੂਜ਼ ਕਰਦੇ ਹਾਂ, ਨਲਸਾ, ਸਲਸਾ, ਡਲਸਾ। ਨਲਸਾ ਜਿਵੇਂ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ, ਤੇ ਇਹ ਨੈਸ਼ਨਲ ਲੈਵਲ ਤੇ ਇੱਕ ਅਥਾਰਟੀ ਹੈ ਤੇ ਸਟੇਟ ਲੈਵਲ ਸਰਵਿਸਿਜ਼ ਅਥਾਰਟੀ, ਜਿਹਨੂੰ ਸੀ ਐਸ ਐਲ ਤੇ ਐਸ ਏ ਅਸੀਂ ਸ਼ਾਰਟ ਦੇ ਵਿੱਚ ਕਹਿ ਦਿੰਦੇ ਹਾਂ, ਤੇ ਡਿਸਟ੍ਰਿਕਟ ਲੈਵਲ ਤੇ ਹੈਗੀ ਹੈ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਤੇ ਤਾਲੁਕਾ ਲੀਗਲ ਸਰਵਿਸਿਜ਼ ਕਮੇਟੀ। ਮਤਲਬ ਕਹਿਣ ਤੋਂ ਭਾਵ ਕਿ ਹਰ ਇੱਕ ਕੋਰਟ ਦੇ ਵਿੱਚ legal aid ਆਫਿਸ ਹੈ ਜਿਹੜਾ ਉਹ ਹੁੰਦਾ ਹੈਗਾ, ਜਾਂ ਅਸੀਂ ਕਹਿ ਸਕਦੇ ਹਾਂ legal aid ਕਲੀਨਿਕ, ਜਿਹੜਾ ਮੁਫਤ ਕਾਨੂੰਨੀ ਸਹਾਇਤਾ ਮਤਲਬ ਦਿੰਦਾ ਹੈਗਾ, ਪ੍ਰਦਾਨ ਕਰਦਾ ਹੈਗਾ। ਉੱਥੇ ਸਾਰਾ ਪ੍ਰਬੰਧ ਕੀਤਾ ਗਿਆ ਹੈ, ਉੱਥੋਂ ਫ੍ਰੀ ਦੇ ਵਿੱਚ ਵਕੀਲ ਮਿਲਦੇ ਨੇ। ਸਿੱਧਾ ਅਸੀਂ ਇਹ ਕਹਿ ਲਈਏ ਦੇਸੀ ਭਾਸ਼ਾ ਦੇ ਵਿੱਚ ਕਿ ਉੱਥੋਂ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਵਕੀਲ ਲੈ ਸਕਦੇ ਹਾਂ, ਕੋਈ ਫੀਸ ਨਹੀਂ ਦੇਣੀ, ਕੋਈ ਕਿਸੇ ਵੀ ਤਰ੍ਹਾਂ ਦਾ ਖਰਚਾ ਨਹੀਂ ਕਰਨਾ। ਤੇ ਜਿਹੜਾ ਪ੍ਰੋਸੀਜਰ ਹੈ ਬਿਲਕੁਲ ਸਿੰਪਲ ਹੈ, ਕੋਈ ਬਾਹਲਾ ਲੰਮਾ ਚੌੜਾ ਔਖਾ ਪ੍ਰੋਸੀਜਰ ਨਹੀਂ ਹੈਗਾ। ਇਹ ਜਿਹੜਾ ਸਾਰਾ ਕੁਝ ਹੈਗਾ ਹੈਗਾ ਨੈਸ਼ਨਲ ਲੈਵਲ ਤੇ, ਸਟੇਟ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਜਾਂ ਨੀਚੇ ਦੀਆਂ ਜਿਹੜੀਆਂ ਹੋਰ ਤਹਿਸੀਲ ਲੈਵਲ ਤੇ ਜਿਹੜੀਆਂ ਕੋਰਟਸ ਹੈਗੀਆਂ ਨੇ, ਸਾਰੀ ਜਗ੍ਹਾ ਤੇ ਹੈ free legal aid ਦਾ ਜਿਹੜਾ ਪ੍ਰਬੰਧ ਹੈਗਾ ਗਾ। ਕੌਣ ਕੌਣ ਨੇ, ਮੇਨ ਜਿਹੜੀ ਗੱਲ ਹੈ ਕਿ ਕੌਣ ਕੌਣ ਨੇ ਜਿਹੜੇ ਐਲੀਜੀਬਲ ਹੁੰਦੇ ਨੇ। ਜਿਹੜਾ ਇਹ ਕਾਨੂੰਨ ਬਣਿਆ ਹੋਇਆ ਹੈ, ਇਸ ਦੀ ਧਾਰਾ ਜਿਹੜੀ ਬਾਰਾਂ ਹੈ ਉਹ ਸਾਨੂੰ ਇਹ ਦੱਸਦੀ ਹੈ ਕਿ ਕਿਹਨਾਂ ਕਿਹਨਾਂ ਨੂੰ ਇਹ ਹੱਕ ਹੈਗਾ। ਇੱਕ ਤਾਂ ਜਿਹੜੇ ਐਸ ਸੀ ਨੇ ਜਾਂ ਐਸ ਟੀ ਨੇ, ਇਹ ਮਤਲਬ ਕਾਸਟ ਵਾਈਜ਼ ਅਸੀਂ ਜੇ ਦੇਖੀਏ, ਜਿਹੜੀਆਂ ਸ਼ਡਿਊਲਡ ਕਾਸਟਜ ਨੇ ਜਾਂ ਸ਼ਡਿਊਲਡ ਟਰਾਈਬਸ ਨੇ, ਉਹਨਾਂ ਲਈ ਇਹ ਹੱਕ ਹੈਗਾ, ਕਾਨੂੰਨ ਦੇ ਵਿੱਚ ਲਿਖਿਆ ਹੋਇਆ ਹੈ। ਤੇ ਇੱਕ ਜਿਹੜੀਆਂ ਸਾਰੀਆਂ ਔਰਤਾਂ ਨੇ ਤੇ ਸਾਰੇ ਬੱਚੇ ਨੇ, ਉਹਨਾਂ ਸਾਰਿਆਂ ਦੇ ਲਈ ਇਹ ਹੱਕ ਹੈ ਜਿਹੜਾ ਉਪਲਬਧ ਹੈ। ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਸ਼ਰਤ ਨਹੀਂ ਹੈਗੀ, ਕੋਈ ਸਬੂਤ ਨਹੀਂ ਚਾਹੀਦਾ, ਠੀਕ ਹੈ ਜੀ। ਤੇ ਜਿਹੜੇ ਐਸਿਡ ਅਟੈਕ ਦੇ ਜਾਂ ਹਿਊਮਨ ਟ੍ਰੈਫਿਕਿੰਗ ਦੇ ਵਿਕਟਮਸ ਨੇ, ਸ਼ਿਕਾਰ ਨੇ, ਉਹਨਾਂ ਲਈ, ਕੋਈ ਮੈਂਟਲੀ ਡਿਸਟਰਬ ਹੈਗਾ, ਪੇਸ਼ੈਂਟ ਹੈਗਾ, ਇਲ ਹੈਗਾ, ਡਿਸੇਬਲਡ ਪਰਸਨਜ਼ ਨੇ ਉਹਨਾਂ ਲਈ, ਇੰਡਸਟਰੀਅਲ ਵਰਕਮੈਨ ਹੈਗੇ ਨੇ ਉਹਨਾਂ ਲਈ, ਜਿਹੜੇ ਜੇਲ੍ਹ ਦੇ ਵਿੱਚ ਬੈਠੇ ਲੋਕ ਨੇ ਉਹਨਾਂ ਦੇ ਲਈ, ਡਿਸਾਸਟਰ ਵਿਕਟਮਸ ਹੈਗੇ ਨੇ, ਕੋਈ ਕੁਦਰਤੀ ਆਫਤ ਆ ਗਈ, ਠੀਕ ਹੈ ਜੀ, ਨੁਕਸਾਨ ਹੋ ਗਿਆ ਉਹਨਾਂ ਦੇ ਲਈ। ਤੇ ਇੱਕ ਜਿਹੜੀ ਮੇਨ ਗੱਲ ਕਿ ਜਿਨ੍ਹਾਂ ਦੀ ਆਮਦਨ ਬਹੁਤ ਜ਼ਿਆਦਾ ਘੱਟ ਹੈ, ਜਿਹੜੇ ਗਰੀਬ ਨੇ, ਫਾਈਨੈਂਸ਼ੀਅਲੀ ਜਿਹੜੇ ਵੀਕ ਨੇ, ਆਰਥਿਕ ਤੌਰ ਤੇ ਜਿਹੜੇ ਕਮਜ਼ੋਰ ਨੇ, ਪੂਅਰ ਨੇ, ਠੀਕ ਹੈ ਜੀ, ਉਹਨਾਂ ਸਾਰਿਆਂ ਦੇ ਲਈ ਇਹ ਹੱਕ ਹੈ ਜਿਹੜਾ ਉਪਲਬਧ ਹੈ। ਸਾਰੇ ਹੀ ਮੁਫਤ ਦੇ ਵਿੱਚ ਵਕੀਲ ਲੈ ਸਕਦੇ ਨੇ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇੰਟਰਨੈਟ ਤੇ ਜਾ ਕੇ ਪੜ੍ਹ ਸਕਦੇ ਹੋਗੇ। ਜੇ ਤੁਹਾਨੂੰ ਪੂਰੀ ਲਿਸਟ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋਗੇ। ਤੇ ਜਿਹੜਾ ਸੈਕਸ਼ਨ ਤੇਰਾਂ ਹੈ ਉਹ ਵੀ ਇਸੇ ਸੰਬੰਧ ਦੇ ਵਿੱਚ ਹੈ ਕਿ ਜੇ ਕੋਈ ਵਿਅਕਤੀ ਆਪਣੀ ਇਨਕਮ ਦਾ ਕੋਈ ਐਫੀਡੈਵਿਟ ਕੋਰਟ ਦੇ ਵਿੱਚ ਫਾਈਲ ਕਰਦਾ ਹੈ ਕਿ ਮੇਰੀ ਇਨਕਮ ਇੰਨੀ ਹੈ, ਜੇ ਉਹ ਇਸ ਕੈਟਾਗਰੀ ਦੇ ਵਿੱਚ ਆਉਂਦਾ ਹੈ ਕਿ ਉਹ ਵਕੀਲ ਦੀ ਫੀਸ ਦੇਣ ਦੇ ਯੋਗ ਨਹੀਂ ਹੈਗਾ, ਤਾਂ ਉਸ ਨੂੰ ਵੀ ਕੋਰਟ ਵੱਲੋਂ ਬਿਲਕੁਲ ਫ੍ਰੀ ਦੇ ਵਿੱਚ ਵਕੀਲ ਹੈ ਜਿਹੜਾ ਦਿੱਤਾ ਜਾਊਗਾ।
ਇਸ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਬਿਲਕੁਲ ਫ੍ਰੀ ਦੇ ਵਿੱਚ ਵਕੀਲ ਹੋ ਗਿਆ, ਫ੍ਰੀ ਫਾਈਲਿੰਗ ਕਰੂਗਾ, ਡਰਾਫਟਿੰਗ ਕਰੂਗਾ, ਕੇਸ ਤਿਆਰ ਕਰੂਗਾ, ਐਫੀਡੇਵਿਟ ਵਗੈਰਾ ਨੇ ਉਹ ਵੀ ਫ੍ਰੀ ਹੋਣਗੇ, ਕੋਈ ਕੋਰਟ ਫੀਸ ਨਹੀਂ ਹੋਊਗੀ, ਕੋਈ ਸਰਟੀਫਾਈਡ ਕਾਪੀਜ਼ ਨੇ ਜਿਹੜੀਆਂ ਉਹਨਾਂ ਦਾ ਕੋਈ ਖਰਚਾ ਨਹੀਂ, ਹੋਰ ਕਾਗਜ਼ ਪੱਤਰ ਨੇ ਜਿਹੜੇ ਉਹਨਾਂ ਦਾ ਕੋਈ ਖਰਚਾ ਨਹੀਂ, ਐਡਵਾਈਸ ਵੀ ਹੋਊਗੀ, ਠੀਕ ਹੈ। ਜੇ ਕੋਈ ਜੇਲ੍ਹ ਦੇ ਵਿੱਚ ਵਿਜ਼ਿਟ ਕਰਨੀ ਹੈ ਉਹਦਾ ਕੋਈ ਖਰਚਾ ਨਹੀਂ, ਜਿਹੜੀਆਂ ਲੋਕ ਅਦਾਲਤ ਵਗੈਰਾ ਹੈਗੀਆਂ ਨੇ ਉਹਨਾਂ ਦੀ ਫ੍ਰੀ ਸੈਟਲਮੈਂਟ ਜੇ ਕਿਸੇ ਕੇਸ ਦੀ ਹੁੰਦੀ ਹੈਗੀ ਤਾਂ। ਅਤੇ ਜਿਹੜੇ ਸ਼ਿਕਾਰ ਨੇ, ਵਿਕਟਮ ਨੇ, ਉਹਨਾਂ ਦੇ ਲਈ ਕੰਪਨਸੇਸ਼ਨ ਸਕੀਮਜ਼ ਵੀ ਹੈਗੀਆਂ ਨੇ, ਉਹਨਾਂ ਨੂੰ ਹਰਜਾਨਾ ਮਿਲਣ ਦੀਆਂ ਜਿਹੜੀਆਂ ਸਕੀਮਾਂ ਨੇ ਉਹ ਵੀ ਹੈਗੀਆਂ ਨੇ। ਅਤੇ ਦੋਸਤੋ, ਜਿਹੜਾ ਇਹ ਨਵਾਂ ਕਾਨੂੰਨ ਆਇਆ ਸੀਗਾ B N S S ਦੋ ਹਜ਼ਾਰ ਤੇਈ ਦੇ ਵਿੱਚ ਅਤੇ ਚੌਵੀ ਦੇ ਵਿੱਚ ਲਾਗੂ ਹੋ ਗਿਆ, ਅਤੇ ਇਸ ਦੇ ਵਿੱਚ ਵੀ ਲਿਖਿਆ ਹੋਇਆਗਾ free legal aid ਦੀ ਜਿਹੜੀ ਇਹ ਇੱਕ ਹੈਲਪ ਹੈਗੀ ਹੈ, ਏਡ ਹੈਗੀ ਹੈ, ਸਰਵਿਸ ਹੈਗੀ ਹੈ, ਉਸ ਦੇ ਬਾਰੇ 'ਚ B N S S criminal justice system ਨੂੰ ਰੈਗੂਲੇਟ ਕਰਦਾ ਹੈਗਾ। ਹਾਲਾਂਕਿ ਇਸ ਦੇ ਵਿੱਚ free legal aid ਦਾ ਕੋਈ ਵੱਖਰਾ ਚੈਪਟਰ ਨਹੀਂ ਹੈਗਾ, ਕਿਉਂਕਿ ਇਸ ਦੇ ਵਿੱਚ ਚੈਪਟਰ ਦਿੱਤੇ ਹੋਏ ਨੇਗੇ, ਪਰ ਕ੍ਰਿਮੀਨਲ ਅਕਿਊਜ਼ਡ ਦੇ ਹੱਕਾਂ ਨੂੰ ਬਹੁਤ ਪ੍ਰੋਟੈਕਟ ਕੀਤਾ ਗਿਆ ਹੈ, ਜਿਹੜੇ ਦੋਸ਼ੀ ਵਿਅਕਤੀ ਹੁੰਦੇ ਨੇਗੇ, ਤਾਂ ਜੋ ਕਿਸੇ ਨੂੰ ਐਵੇਂ ਕੋਈ ਸਜ਼ਾ ਨਾ ਮਿਲ ਜੇ, ਕੋਈ ਐਵੇਂ ਫ੍ਰੀ ਦੇ ਵਿੱਚ ਹੀ ਨਾ ਵਿਚਾਰਾ ਰਗੜਿਆ ਜਾਵੇ। ਹਰ ਇਨਸਾਫ ਹਰੇਕ ਨੂੰ ਮਿਲਣਾ ਚਾਹੀਦਾ ਗਾ। ਅਤੇ Mandatory legal aid to accused ਦਾ ਇਸ ਦੇ ਵਿੱਚ ਹੈਗਾ ਕਿ ਜ਼ਰੂਰੀ ਹੈ, ਮੈਂਡੇਟਰੀ ਹੈ, ਲਾਜ਼ਮੀ ਹੈ। ਜੇ ਅਕਿਊਜ਼ਡ ਲਾਇਰ ਅਫੋਰਡ ਨਹੀਂ ਕਰ ਸਕਦਾ, ਵਕੀਲ ਦੀ ਫੀਸ ਨਹੀਂ ਦੇ ਸਕਦਾ, ਕੋਈ ਦੋਸ਼ੀ ਵਿਅਕਤੀ ਜਿਸ ਨੂੰ ਬਣਾਇਆ ਗਿਆ ਹੈ, ਕੋਰਟ ਅਤੇ ਪੁਲਿਸ ਦੋਨਾਂ ਦੀ ਡਿਊਟੀ ਹੈ ਕਿ ਉਹ ਲੀਗਲ ਸਰਵਿਸ ਅਥਾਰਟੀ ਨੂੰ ਇਨਫੋਰਮ ਕਰਨ, ਪੁਲਿਸ ਦੀ ਵੀ ਇਹ ਡਿਊਟੀ ਹੈ। ਅਤੇ ਅਕਿਊਜ਼ਡ ਦੇ ਲਈ ਫ੍ਰੀ ਲਾਇਰ ਪ੍ਰੋਵਾਈਡ ਕਰਵਾਉਣ ਦੀ, ਮਤਲਬ ਫ੍ਰੀ ਜਿਹੜੀ ਆਪਣੀ legal aid ਆਫਿਸ ਵਗੈਰਾ ਬਣਿਆ ਹੋਇਆ ਹੁੰਦਾ ਹੈ, ਉੱਥੇ ਉਸ ਨੂੰ ਇਨਫੋਰਮ ਕਰਕੇ ਉੱਥੋਂ ਵਕੀਲ ਉਹਨਾਂ ਨੂੰ ਦਵਾਇਆ ਜਾ ਸਕਦਾ ਹੈਗਾ। ਕੋਰਟ ਕਈ ਵਾਰੀ ਅਸੀਂ ਦੇਖਦੇ ਹਾਂ, ਕੋਰਟ ਦੇ ਵਿੱਚ ਹੀ ਬੈਠਦੇ ਹਾਂ ਜਦੋਂ ਕਿ ਕਈ ਵਾਰੀ ਕੋਰਟ ਆਰਡਰ ਕਰ ਦਿੰਦੀ ਹੈ ਕਿ ਇਹਨਾਂ ਨੂੰ ਫ੍ਰੀ ਦੇ ਵਿੱਚ ਵਕੀਲ ਦਿੱਤਾ ਜਾਵੇ। ਕੋਈ ਇਸ ਤਰ੍ਹਾਂ ਦੀ ਕੋਈ ਔਰਤ ਹੁੰਦੀ ਹੈ, ਕੋਈ ਬਜ਼ੁਰਗ ਹੁੰਦਾ ਹੈ, ਕੋਈ ਬੱਚਾ ਹੁੰਦਾ ਹੈ, ਬਿਲਕੁਲ ਫ੍ਰੀ ਦੇ ਵਿੱਚ ਵਕੀਲ ਮਿਲ ਜਾਂਦਾ ਹੈ। ਅਤੇ ਜਿਹੜੀ ਜਿਵੇਂ ਕੋਈ ਐਫ I R the copy ਹੈ ਫ੍ਰੀ, ਕੋਈ ਆਰਡਰ ਹੈ, ਕੋਈ ਚਾਰਜ ਸ਼ੀਟ ਹੈ ਉਹ ਵੀ ਫ੍ਰੀ, ਕੋਈ ਕਾਗਜ਼ ਪੱਤਰ ਵਗੈਰਾ ਸਾਰਾ ਕੁਝ free. B N S S ਦੇ ਤਹਿਤ ਪੁਲਿਸ ਅਤੇ ਕੋਰਟ ਮੁਫਤ ਕਾਪੀਜ਼ ਮੁਹੱਈਆ ਕਰਵਾਉਣ ਦੇ ਲਈ ਪਾਬੰਦ ਨੇ। ਅਰੈਸਟ ਐਂਡ ਜਿਹੜੀ ਕਸਟਡੀ ਰਾਈਟਸ ਵਗੈਰਾ ਹੈਗੇ ਨੇ, ਅਰੈਸਟ ਦੇ ਸਮੇਂ ਜਿਵੇਂ ਅਕਿਊਜ਼ਡ ਨੂੰ ਉਸਦੇ ਹੱਕ ਨੇ ਜਿਹੜੇ free legal aid ਦੇ ਦਾ ਹੱਕ ਹੈ ਜਿਹੜਾ, ਜਾਂ ਫਿਰ ਜਿਹੜੇ ਡਾਕੂਮੈਂਟਸ ਵਗੈਰਾ ਫ੍ਰੀ ਮਿਲਣਗੇ, ਇਹ ਸਾਰਾ ਕੁਝ ਦੱਸਣਾ ਲਾਜ਼ਮੀ ਹੁੰਦਾ ਹੈਗਾ। First production before the magistrate, ਜਦੋਂ ਮੈਜਿਸਟ੍ਰੇਟ ਦੇ ਸਾਹਮਣੇ ਪਹਿਲੀ ਵਾਰ ਪੇਸ਼ ਕਰਨਾ ਹੁੰਦਾ ਹੈਗਾ, ਕੋਰਟ ਵੀ ਅਕਿਊਜ਼ਡ ਨੂੰ ਇਹ ਪੁੱਛਦੀ ਹੈਗੀ ਕਿ ਕੀ ਤੁਸੀਂ ਵਕੀਲ ਕਰ ਸਕਦੇ ਹੋ, ਤੁਹਾਡਾ ਵਕੀਲ ਕਿੱਥੇ ਹੈ, ਆਪਣੇ ਵਕੀਲ ਨੂੰ ਬੁਲਾਓ। ਜੇ ਕੋਈ ਵਿਅਕਤੀ ਵਕੀਲ ਨਹੀਂ ਕਰ ਸਕਦਾ ਤਾਂ ਉਸ ਨੂੰ ਫ੍ਰੀ ਦੇ ਵਿੱਚ ਵਕੀਲ ਦੇਣ ਦਾ ਆਰਡਰ ਕੀਤਾ ਜਾਂਦਾ ਹੈਗਾ। ਵਕੀਲ ਹੈ ਜਿਹੜਾ ਫ੍ਰੀ ਦੇ ਵਿੱਚ ਦਿੱਤਾ ਜਾਂਦਾ ਹੈਗਾ। ਜਿਹੜੀ ਡੀ ਐਲ ਐਸ ਏ ਜਾਂ ਅਸੀਂ ਕਹਿੰਦੇ ਆਂਗੇ ਡਿਸਟ੍ਰਿਕਟ ਲੈਵਲ ਸਰਵਿਸ, ਮਤਲਬ ਜਿਹੜੀਆਂ ਹੈਗੀਆਂ ਨੇ ਆਪਣਾ ਲੀਗਲ ਸਰਵਿਸ ਅਥਾਰਟੀਜ਼ ਹੈਗੀਆਂ ਨੇ, ਉਹਨਾਂ ਨੂੰ ਆਰਡਰ ਕੀਤਾ ਜਾਂਦਾ ਹੈ, ਇਨਫੋਰਮ ਕੀਤਾ ਜਾਂਦਾ ਕਿ ਇਹਨਾਂ ਨੂੰ ਫ੍ਰੀ ਦੇ ਵਿੱਚ ਵਕੀਲ ਦਿੱਤਾ ਜਾਵੇ। ਜਿਵੇਂ ਕੋਈ ਜ਼ਮਾਨਤ ਹੈ, ਬੇਲ ਪ੍ਰੋਸੀਡਿੰਗਜ਼ ਵਗੈਰਾ ਹੈਗੀਆਂ ਨੇ, ਕੋਈ ਬੰਦਾ ਗਰੀਬ ਹੈ, ਫ੍ਰੀ 'ਚ ਵਕੀਲ ਕਰ ਸਕਦਾ, ਮਤਲਬ ਪ੍ਰਾਈਵੇਟ ਵਕੀਲ ਨਹੀਂ ਕਰ ਸਕਦਾ, ਠੀਕ ਹੈ ਜੀ, ਇਸ ਤਰ੍ਹਾਂ। ਤੇ ਅਖੀਰ ਦੇ ਵਿੱਚ ਦੋਸਤੋ, ਅਸੀਂ ਇਹ ਕਹਿ ਸਕਦੇ ਹਾਂ ਕਿ B N S S criminal ਕਾਰਵਾਈ ਦੇ ਵਿੱਚ free legal aid ਨੂੰ ਪ੍ਰੈਕਟੀਕਲੀ ਇਨਫੋਰਸ ਕਰਦਾ ਹੈਗਾ, ਤੇ ਜਿਹੜਾ Civil Procedure Code ਹੈ, C P C ਹੈ, ਉਹ ਸਿਵਲ ਜਿਹੜੇ ਕੇਸਜ ਹੁੰਦੇ ਨੇ, ਸਿਵਲ ਸੂਟ ਵਗੈਰਾ ਹੁੰਦੇ ਨੇ, ਉਹਨਾਂ ਨੂੰ ਰੈਗੂਲੇਟ ਕਰਦਾ ਹੈਗਾ। ਇਸ ਦੇ ਵਿੱਚ ਫ੍ਰੀ ਲਾਇਰ ਦਾ ਡਾਇਰੈਕਟ ਪ੍ਰੋਵੀਜ਼ਨ ਤਾਂ ਨਹੀਂ ਕੋਈ ਹੈਗਾ, ਪਰ ਇੱਕ ਇੰਪੋਰਟੈਂਟ ਬੈਨੀਫਿਟ ਹੈਗਾ। ਜਿਹੜਾ ਆਰਡਰ ਡਬਲ ਥਰੀ ਹੈ, ਤੇਤੀ ਹੈ, ਉਹ ਕਹਿੰਦਾ ਹੈ ਸੂਟਸ ਬਾਏ ਇੰਡੀਜੈਂਟ ਪਰਸਨਸ, ਜਿਹੜੇ ਵਿਅਕਤੀ ਫੀਸ ਨਹੀਂ ਦੇ ਸਕਦੇ, ਜਿਹੜੇ ਗਰੀਬ ਨੇ, ਨਿਰਧਨ ਨੇ, ਉਹਨਾਂ ਦੁਆਰਾ ਜਦੋਂ ਕੋਈ ਸੂਟ ਹੈ ਜਿਹੜਾ ਫਾਈਲ ਹੁੰਦਾ ਹੈਗਾ, ਲਗਾਇਆ ਜਾਂਦਾ ਹੈ ਕੋਰਟ ਦੇ ਵਿੱਚ ਜਾਂ ਡਿਫੈਂਡ ਕਰਨਾ ਹੈ, ਇੰਡੀਜੈਂਟ ਪਰਸਨ ਇਹ ਵਰਡ ਯੂਜ਼, ਟਰਮ ਯੂਜ਼ ਕੀਤੀ ਗਈ ਹੈ, ਜਿਸ ਦੇ ਕੋਲੇ ਸੰਪਤੀ ਨਾ ਹੋਵੇ, ਜ਼ਮੀਨ ਜਾਇਦਾਦ ਪ੍ਰਾਪਰਟੀ ਨਾ ਹੋਵੇ, ਗਰੀਬ ਹੋਵੇ, ਉਹ ਕੋਰਟ ਫੀ ਤੋਂ ਪੂਰੀ ਤਰ੍ਹਾਂ ਮੁਕਤ ਹੈ, ਕਿਸੇ ਤਰ੍ਹਾਂ ਦੀ ਕੋਈ ਕੋਰਟ ਫੀਸ ਨਹੀਂ ਦੇਣੀ ਹੈਗੀ। ਸਿਵਲ ਸੂਟ ਬਿਨਾਂ ਪੇਮੈਂਟ ਦੇ ਫਾਈਲ ਕਰ ਸਕਦਾ ਹੈਗਾ। ਬਿਨਾਂ ਫੀਸ ਤੋਂ ਵਕੀਲ ਲੈਣਾ ਕਿਵੇਂ ਹੈ? ਇਹ ਬਿਲਕੁਲ ਸੌਖਾ ਹੈ, ਕੁਝ ਵੀ ਕੰਪਲਿਕੇਟਡ ਨਹੀਂ ਹੈਗਾ, ਕੋਈ ਲੰਮਾ ਪ੍ਰੋਸੀਜਰ ਨਹੀਂ, ਬਿਲਕੁਲ ਈਜੀ ਹੈ, ਕਿਉਂਕਿ ਹਰ ਇੱਕ ਕੋਰਟ ਦੇ ਵਿੱਚ legal aid ਆਫਿਸ ਬਣਿਆ ਹੋਇਆ ਹੁੰਦਾ ਹੈਗਾ, ਜਿੱਥੋਂ ਅਸੀਂ ਫ੍ਰੀ ਦੇ ਵਿੱਚ ਵਕੀਲ ਲੈ ਸਕਦੇ ਹਾਂਗੇ। ਉੱਥੇ ਅਸੀਂ ਜਦੋਂ ਜਾਵਾਂਗੇ, ਇੱਕ ਫਾਰਮ ਦਿੱਤਾ ਜਾਊਗਾ, ਉਸ ਤੇ ਸਾਈਨ ਕਰਨੇ ਆ ਬਸ, ਉਹ ਆਪਣੇ ਆਪ ਹੀ ਡਿਟੇਲ ਭਰ ਦਿੰਦੇ ਨੇ। ਜੇ ਤੁਸੀਂ ਵਕੀਲ ਦੇ ਨਾਲ ਗੱਲਬਾਤ ਕਰਨੀ ਹੈ, ਵਕੀਲ ਦੇ ਨਾਲ ਗੱਲਬਾਤ ਵੀ ਹੋ ਜਾਂਦੀ ਹੈ। ਕੋਈ ਸਲਾਹ ਕਰਨੀ ਹੈ ਤੇ ਆਪਣਾ ਤੁਸੀਂ I D proof ਨਾਲ ਲੈ ਕੇ ਜਾ ਸਕਦੇ ਹੋ, ਜਾਂ ਕੋਈ ਇਨਕਮ ਦਾ ਜਿਹੜਾ ਸਰਟੀਫਿਕੇਟ ਹੈ, ਕੋਈ ਐਫੀਡੇਵਿਟ ਹੈ, ਉਹ ਵੀ ਨਾਲ ਲੈ ਕੇ ਜਾ ਸਕਦੇ ਹੋਗੇ। ਜਦੋਂ ਤੁਸੀਂ ਉਹਨਾਂ ਨੂੰ ਜਾ ਕੇ ਉੱਥੇ ਆਪਣੇ ਕੇਸ ਦੇ ਬਾਰੇ 'ਚ ਦੱਸੋਗੇ, ਆਪਣੀ ਪ੍ਰੋਬਲਮ ਦੱਸੋਗੇ, ਤਾਂ ਉਹ ਤੁਹਾਨੂੰ ਵਕੀਲ ਦੇ ਨਾਲ ਵੀ ਮਿਲਾ ਦੇਣਗੇ ਤੇ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਵਕੀਲ ਮਿਲ ਜੂਗਾ। ਹਰ ਇੱਕ ਕੋਰਟ ਦੇ ਵਿੱਚ, ਹਰ ਇੱਕ ਕਚਹਿਰੀ ਦੇ ਵਿੱਚ ਇਹ ਆਫਿਸ ਬਣਿਆ ਹੋਇਆ ਹੁੰਦਾ ਹੈ, ਕਿਉਂਕਿ ਬਹੁਤੇ ਲੋਕਾਂ ਨੂੰ ਤਾਂ ਪਤਾ ਨਹੀਂ ਹੁੰਦਾ ਕਿ ਇਹਨਾਂ ਦਾ ਆਫਿਸ ਕਿੱਥੇ ਹੈ, ਕਿਵੇਂ ਵਕੀਲ ਲੈਣਾ ਹੈ, ਕਿਵੇਂ ਬਿਨਾਂ ਪੈਸਿਆਂ ਤੋਂ, ਬਿਨਾਂ ਫੀਸ ਤੋਂ ਵਕੀਲ ਕਰਨਾ ਹੈਗਾ। ਤੇ ਬਿਲਕੁਲ ਸੌਖਾ ਜਿਹਾ ਪ੍ਰੋਸੀਜਰ ਹੈਗਾ, ਕੁਝ ਵੀ ਔਖਾ ਨਹੀਂ ਹੈਗਾ। ਜੇ ਫਿਰ ਵੀ ਤੁਹਾਨੂੰ ਸਮਝ ਨਹੀਂ ਆਈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਕੋਈ ਤੁਹਾਡੇ ਮਨ ਦੇ ਵਿੱਚ ਸਵਾਲ ਹੈ ਪੁੱਛ ਸਕਦੇ ਹੋ, ਕੌਣ-ਕੌਣ ਐਲੀਜੀਬਲ ਨੇ, ਕੌਣ-ਕੌਣ ਮੁਫਤ ਕਾਨੂੰਨੀ ਸਹਾਇਤਾ ਦੇ ਹੱਕਦਾਰ ਨੇ। ਵੈਸੇ ਤਾਂ ਸਾਰਾ ਕੁਝ ਇੰਟਰਨੈਟ ਤੇ ਪਹਿਲਾਂ ਹੀ ਪਿਆ, ਪਰ ਜੇ ਫਿਰ ਵੀ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਤੁਹਾਡੇ ਹਰੇਕ ਕਮੈਂਟ ਦਾ ਰਿਪਲਾਈ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਇੱਕ ਗੱਲ ਮੈਨੂੰ ਹੋਰ ਯਾਦ ਆ ਗਈ ਜੀ ਕਿ ਕਈ ਵਾਰੀ ਕਈ ਦੋਸਤ ਇਹ ਕੰਪਲੇਂਟ ਕਰਦੇ ਨੇ ਕਿ ਜਿਹੜੇ ਇਹ ਫ੍ਰੀ ਦੇ ਵਿੱਚ ਵਕੀਲ ਮਿਲਦੇ ਨੇ, ਜਿਹੜੇ ਇਹ ਸਰਕਾਰੀ ਵਕੀਲ ਹੁੰਦੇ ਨੇ, ਕਿਉਂਕਿ ਇਹਨਾਂ ਨੂੰ ਕਈ ਲੋਕ ਸਰਕਾਰੀ ਵਕੀਲ ਵੀ ਕਹਿੰਦੇ ਨੇ, ਕਿਉਂਕਿ ਸਰਕਾਰ ਵੱਲੋਂ ਇਹ ਸਹੂਲਤ ਦਿੱਤੀ ਜਾਂਦੀ ਹੈਗੀ, ਕਿ ਉਹ ਕੇਸ ਦੀ ਸਹੀ ਪੈਰਵਾਈ ਨਹੀਂ ਕਰਦੇ, ਸਹੀ ਕੰਮ ਨਹੀਂ ਕਰਦੇ। ਹਾਲਾਂਕਿ ਮੇਰਾ ਮੰਨਣਾ ਇਹ ਹੈ ਕਿ ਇਹ ਪੂਰਾ ਸੱਚ ਨਹੀਂ ਹੈਗਾ। ਹਾਂ, ਕੁਝ ਨਾ ਕੁਝ ਹੱਦ ਤੱਕ ਸੱਚਾਈ ਹੋ ਸਕਦੀ ਹੈ ਕਿ ਕੁਝ ਕੁ ਵਕੀਲ ਐਸੇ ਹੋ ਸਕਦੇ ਨੇ ਜਿਹੜੇ ਕੇਸ ਨੂੰ ਸੀਰੀਅਸਲੀ ਨਹੀਂ ਲੈਂਦੇ।
ਪਰ ਜੇ ਤੁਸੀਂ ਜਾਗਦੇ ਰਹੋਗੇ, ਵਕੀਲ ਨੂੰ ਅਸਿਸਟ ਕਰੋਗੇ, ਵਕੀਲ ਦੀ ਹੈਲਪ ਕਰੋਗੇ, ਹਰ ਇੱਕ ਤਰੀਕ ਤੇ ਡੇਟ ਤੇ ਜਾਂਦੇ ਰਹੋਗੇ, ਅਪਡੇਟ ਰਹੋਗੇ, ਪਤਾ ਕਰਦੇ ਰਹੋਗੇ, ਗੱਲਬਾਤ ਕਰਦੇ ਰਹੋਗੇ, ਤਾਂ ਮੈਨੂੰ ਲੱਗਦਾ ਹੈ ਕਿ ਤੁਸੀਂ ਫ੍ਰੀ ਦੇ ਵਿੱਚ ਵਕੀਲ ਲੈ ਕੇ ਵੀ ਆਪਣੇ ਕੇਸ ਦੀ ਸਹੀ ਪੈਰਵਾਈ ਕਰ ਸਕਦੇ ਹੋ। ਕਿਉਂਕਿ ਪਹਿਲਾਂ ਵੀ ਮੈਂ ਕਈ ਵਾਰੀ ਇੱਕ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਜਿਹੜੀਆਂ ਅਦਾਲਤਾਂ ਨੇ ਉਹ ਸਿਰਫ ਉਹਨਾਂ ਦੀ ਮਦਦ ਕਰ ਸਕਦੀਆਂ ਨੇ ਜਿਹੜੇ ਕਲਾਇੰਟ ਜਾਗਦੇ ਰਹਿੰਦੇ ਨੇ। ਜਿਹੜੇ ਕਲਾਇੰਟ ਵਕੀਲ ਕਰਕੇ ਘਰ ਜਾ ਕੇ ਫਿਰ ਸੋ ਜਾਂਦੇ ਨੇ, ਸੁੱਤੇ ਪਏ ਰਹਿੰਦੇ ਨੇ, ਕਹਿਣ ਤੋਂ ਭਾਵ ਕਿ ਕੇਸ ਦੀ ਗੌਰ ਨਹੀਂ ਕਰਦੇ, ਅਦਾਲਤਾਂ ਵੀ ਉਹਨਾਂ ਦੀ ਮਦਦ ਨਹੀਂ ਕਰ ਸਕਦੀਆਂ। ਜੇ ਤੁਸੀਂ ਆਪਣੇ ਕੇਸ ਦੇ ਨਾਲ ਅਪਡੇਟ ਰਹੋਗੇ, ਵਕੀਲ ਨੂੰ ਅਸਿਸਟ ਕਰੋਗੇ, ਤਾਂ ਜ਼ਰੂਰ ਹੀ ਤੁਸੀਂ ਆਪਣੇ ਫੇਵਰ ਦੇ ਵਿੱਚ ਫੈਸਲਾ ਲੈ ਸਕਦੇ ਹੋ, ਭਾਵ ਕਿ ਇਨਸਾਫ ਲੈ ਸਕਦੇ ਹੋ। ਤੇ ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ ਕਿ ਬਿਨਾਂ ਫੀਸ ਤੋਂ ਵਕੀਲ ਕਿਵੇਂ ਲਿਆ ਜਾ ਸਕਦਾ ਹੈ, ਕਿੱਥੋਂ ਲਿਆ ਜਾ ਸਕਦਾ ਹੈ, ਕੌਣ-ਕੌਣ ਹੱਕਦਾਰ ਨੇ ਤੇ ਕਾਨੂੰਨ ਦੇ ਵਿੱਚ ਕੀ ਪ੍ਰਬੰਧ ਹੈ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।